ਬੀਜੇਪੀ ਦੇ ਉਮੀਦਵਾਰ ਪਹੁੰਚੇ ਪਿੰਡ ਚੱਕ ਰੁਲਦੂ ਸਿੰਘ ਵਾਲਾ, ਕੀਤਾ ਚੋਣ ਪ੍ਰਚਾਰ, ਕਿਸਾਨਾਂ ਕੀਤਾ ਵਿਰੋਧ, ਕਿਹਾ ਸਾਡੀਆਂ ਵਿਰੋਧੀ ਪਾਰਟੀਆਂ ਹੀ ਕਰਵਾ ਰਹੀਆਂ ਹਨ ਸਾਡਾ ਵਿਰੋਧ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਚੱਕ ਰੁਲਦੂ ਸਿੰਘ ਵਾਲਾ ਵਿਖੇ ਲੋਕ ਸਭਾ ਹਲਕਾ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਪਰਮਪਾਲ ਕੌਰ ਵੱਲੋਂ ਚੋਣ ਪ੍ਰਚਾਰ ਕਰਨ ਲਈ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਜਦੋਂ ਇਸ ਗੱਲ ਦੀ ਭਿਣਕ ਕਿਸਾਨਾਂ ਨੂੰ ਪਈ ਤਾਂ ਉਹਨਾਂ ਵੱਲੋਂ ਵਿਰੋਧ ਕਰਨ ਲਈ ਇਕੱਠੇ ਹੋ ਗਏ। ਪੁਲਿਸ ਵੱਲੋਂ ਕੀਤੇ ਗਏ ਸਖਤ ਪ੍ਰਬੰਧਾਂ ਕਾਰਨ ਭਾਵੇਂ ਕਿ ਕਿਸਾਨਾਂ ਨੂੰ ਚੋਣ ਪ੍ਰਚਾਰ ਕਰਨ ਵਾਲੇ ਸਥਾਨ ਤੇ ਨਹੀਂ ਜਾਣ ਦਿੱਤਾ ਗਿਆ, ਲੇਕਿਨ ਕਿਸਾਨਾਂ ਨੇ ਇਕੱਠੇ ਹੋ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਪੁਲਿਸ ਅਤੇ ਕਿਸਾਨਾਂ ਵਿਚਕਾਰ ਥੋੜਾ ਤਕਰਾਰ ਵੀ ਹੋ ਗਿਆ। ਕਿਸਾਨ ਆਗੂ ਇਕਬਾਲ ਸਿੰਘ ਪਥਰਾਲਾ, ਹਰਵਿੰਦਰ ਸਿੰਘ ਫਰੀਦਕੋਟ ਕੋਟਲੀ ਨੇ ਕਿਹਾ ਹੈ ਕਿ ਸਾਡੇ ਵੱਲੋਂ ਜਦੋਂ ਵੀ ਇਸ ਇਲਾਕੇ ਵਿੱਚ ਬੀਜੇਪੀ ਦੇ ਉਮੀਦ ਵੋਟਾਂ ਵਾਸਤੇ ਆਉਣਗੇ, ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਣਗੇ। ਅਗਰ ਜੇਕਰ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਉਹਨਾਂ ਦਾ ਵਿਰੋਧ ਲਗਾਤਾਰ ਕੀਤਾ ਜਾਵੇਗਾ। ਇਸ ਮੌਕੇ ਬੀਜੇਪੀ ਦੇ ਉਮੀਦਵਾਰ ਨੇ ਬੀਜੇਪੀ ਲਈ ਵੋਟਾਂ ਦੀ ਮੰਗ ਕੀਤੀ ਅਤੇ ਕਿਹਾ ਕਿ ਜੋ ਬਠਿੰਡੇ ਜ਼ਿਲ੍ਹੇ ਅੰਦਰ ਵਿਕਾਸ ਕਾਰਜ ਹੋਏ ਹਨ, ਉਹ ਬੀਜੇਪੀ ਸਰਕਾਰ ਵੱਲੋਂ ਹੀ ਕਰਵਾਏ ਗਏ ਹਨ। ਉੱਥੇ ਹੀ ਕਿਹਾ ਹੈ ਕਿ ਕਿਸਾਨਾਂ ਵੱਲੋਂ ਜੋ ਵਿਰੋਧ ਕੀਤਾ ਜਾ ਰਿਹਾ ਹੈ, ਉਹ ਸਾਡੀਆਂ ਵਿਰੋਧੀ ਪਾਰਟੀਆਂ ਹੀ ਕਰਵਾ ਰਹੀਆਂ ਹਨ। ਇਸ ਮੌਕੇ ਉਹਨਾਂ ਨਾਲ ਸਰੂਪ ਚੰਦ ਸਿੰਗਲਾ, ਜ਼ਿਲ੍ਹਾ ਪ੍ਰਧਾਨ, ਸੂਬਾ ਮੀਤ ਪ੍ਰਧਾਨ ਦਿਆਲ ਦਾਸ ਸੋਢੀ, ਮੰਡਲ ਪ੍ਰਧਾਨ ਗੁਰਦੀਪ ਸਿੰਘ ਰਾਣਾ, ਮੰਡਲ ਪ੍ਰਧਾਨ ਅਮਰਨਾਥ ਘੁੱਦਾ ਅਤੇ ਵੱਡੀ ਗਿਣਤੀ ਵਿੱਚ ਬੀਜੇਪੀ ਦੇ ਵਰਕਰ ਹਾਜ਼ਰ ਸਨ।
ਮਹਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਦਾ ਜੋ ਪ੍ਰੋਗਰਾਮ ਸਾਡਾ ਸੰਯੁਕਤ ਕਿਸਾਨ ਮੋਰਚੇ ਨੇ ਜੋ ਸੱਦਾ ਦਿੱਤਾ ਹੋਇਆ ਹੈ, ਤੇ ਉਧਰ ਨਾਲ ਸਾਡੀ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਵੱਲੋਂ ਵੀ ਸੱਦਾ ਵੀ ਜੋ ਵੀ ਬੀਜੇਪੀ ਦੇ ਆਗੂ ਪਿੰਡਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਸਵਾਲ ਪੁੱਛਣੇ ਆ, ਕਾਲੀਆਂ ਝੰਡੀਆਂ ਵਿਖਾਉਣੀਆਂ ਤੇ ਜਿਹੜੇ ਸਵਾਲਾਂ ਦੇ ਜਵਾਬ ਮੰਗਣੇ ਆ। ਇਸ ਕਰਕੇ ਅਸੀਂ ਅੱਜ ਚੱਕ ਰੁਲਦੂ ਸਿੰਘ ਵਾਲਾ ਵਿਖੇ ਪਰਮਪਾਲ ਕੌਰ, ਜੋ ਸਾਡੇ ਬਠਿੰਡਾ ਦਿਹਾਤੀ ਦੇ ਇੱਥੇ ਬਠਿੰਡਾ ਤੋਂ ਚੋਣ ਲੜ ਰਹੇ ਐਮਪੀ ਦੀ, ਉਹ ਆਏ ਸੀ। ਉਹਨਾਂ ਨੂੰ ਸਵਾਲ ਪੁੱਛਣ ਦੇ ਲਈ ਅਸੀਂ ਗਏ ਸੀ, ਪਰ ਉੱਥੇ ਫੋਰਸ ਵੱਡੇ ਪੱਧਰ ਤੇ ਲੱਗੀ ਹੋਈ ਸੀ। ਉਹਨਾਂ ਨੂੰ ਸਾਡੇ ਜਵਾਬ ਦੇਣ ਦੀ ਬਜਾਏ ਦੂਜੇ ਪਾਸੇ ਦੇ ਅਖੀਰ ਨੂੰ ਉੱਥੋਂ 5-7 ਮਿੰਟ ਬੋਲ ਕੇ, ਜਿਹੜਾ 10 ਮਿੰਟ ਬੋਲੇ ਆ, ਉੱਥੇ ਨਿਕਲ ਗਏ। ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ ਵੀ ਇਸ ਤੋਂ ਬਾਅਦ ਭਾਜਪਾ ਦਾ ਕੋਈ ਵੀ ਆਗੂ ਹੈ ਜਿਹੜਾ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਪ੍ਰੋਗਰਾਮ ਕਰੂਗਾ, ਅਸੀਂ ਹਰ ਹਾਲਤ ਉਹਨਾਂ ਨੂੰ ਘੇਰਾਂਗੇ ਤੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਜਿੰਨਾ ਚਿਰ ਸਾਡੇ ਉਹ ਜਿੰਨੇ ਸਵਾਲ ਆ, ਸਾਡੇ 10-11 ਸਵਾਲ ਆ, ਉਹਨਾਂ ਦਾ ਸਾਨੂੰ ਜਵਾਬ ਨਹੀਂ ਦਿੰਦੇ। ਪਰ ਸਾਨੂੰ ਪਤਾ ਹੈ ਵੀ ਇਹਨਾਂ ਨੇ ਜਵਾਬ ਦੇਣ ਦੀ ਬਜਾਏ ਦੂਜੇ ਪਾਸੇ ਲੋਕਾਂ ਨੂੰ ਆਪਦੇ ਢੰਗ ਮੰਗ ਸੁਣਾ ਕੇ ਸਾਡਾ ਆਪਦੀ ਜਾਤੀ ਪ੍ਰਤੀ ਜਾਂ ਹੋਰ ਮਤਲਬ ਇਹਨਾਂ ਨੇ ਵਿਵਾਦ ਖੜਾ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਜਿੱਥੇ ਵੀ ਭਾਜਪਾ ਦੇ ਆਗੂ ਆਉਣਗੇ ਪਿੰਡਾਂ ਦੇ ਵਿੱਚ, ਹਰ ਹਾਲਤ ਘੇਰਾਂਗੇ ਤੇ ਸਵਾਲ ਪੁੱਛਾਂਗੇ ਉਹਨਾਂ ਨੂੰ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਬਠਿੰਡਾ ਦਿਹਾਤੀ ਹਲਕੇ ਦੇ ਉੱਤੋਂ ਪਰਮਪਾਲ ਕੌਰ ਜੋ ਬੀਜੇਪੀ ਦੇ ਨੁਮਾਇੰਦੇ ਆ, ਉਹਨਾਂ ਨੂੰ ਟਿਕਟ ਮਿਲੀ ਹੈ ਤੇ ਅੱਜ ਉਹ ਪਿੰਡ ਚੱਕ ਰੁਲਦੂ ਸਿੰਘ ਵਾਲਾ ਪਹੁੰਚੀ ਸੀ।
ਤੇ ਅਸੀਂ ਉਹਨਾਂ ਦਾ ਜਥੇਬੰਦੀ ਵੱਲੋਂ ਪੂਰਾ ਡਟਵਾਂ ਵਿਰੋਧ ਕੀਤਾ। ਉਹਨਾਂ ਤੋਂ ਸਵਾਲ ਪੁੱਛਣੇ ਚਾਹੇ, ਪਰ ਉਹਨਾਂ ਨੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਵੀ ਗੱਲਬਾਤ ਕਰਾਉਣ ਬਾਰੇ ਕਿਹਾ, ਪਰ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕਰਾਈ। ਪੁਲਿਸ ਪ੍ਰਸ਼ਾਸਨ ਨਾਲ ਵੀ ਪੂਰੀ ਧੱਕਾ ਮੁੱਕੀ ਹੋ ਕੇ ਉਹਨਾਂ ਦਾ ਬੈਰੀਕੇਡ ਜਦੋਂ ਤੋੜ ਕੇ ਉਹਨਾਂ ਦੇ ਨੇੜੇ ਜਾਣਾ ਚਾਹਿਆ ਤਾਂ ਉਦੋਂ ਨੂੰ ਉਹ ਉੱਥੋਂ ਆਪਦੀ ਗੱਡੀ ਲੈ ਕੇ ਫਰਾਰ ਹੋ ਗਈ। ਤੇ ਪਰ ਅਸੀਂ ਇਹ ਪਰਮਪਾਲ ਨੂੰ, ਜੋ ਕਿ ਸਾਡੇ ਬਠਿੰਡਾ ਦਿਹਾਤੀ ਹਲਕੇ ਦੇ ਉੱਤੇ ਐਮਪੀ ਦੀ ਸੀਟ ਤੇ ਚੋਣ ਲੜ ਰਹੇ ਹੈ, ਤੇ ਬੀਜੇਪੀ ਦੇ ਨੁਮਾਇੰਦਿਆਂ ਨੂੰ, ਹੋਰਾਂ ਨੂੰ ਵੀ ਅਸੀਂ ਇਹ ਵਾਰਨਿੰਗ ਦਿੰਨੇ ਆ ਵੀ ਜਿੰਨਾ ਚਿਰ ਸਾਡੇ ਸਵਾਲਾਂ ਦਾ ਜਵਾਬ ਉਹ ਨਹੀਂ ਦਿੰਦੇ, ਓਨਾ ਚਿਰ ਸਾਡਾ ਜਥੇਬੰਦੀ ਵੱਲੋਂ ਉਹਨਾਂ ਦਾ ਕਿਸੇ ਵੀ ਪਿੰਡ ਵਿੱਚ ਆਉਣ, ਅਸੀਂ ਉਹਨਾਂ ਦਾ ਡਟਵਾਂ ਵਿਰੋਧ ਕਰਾਂਗੇ ਤੇ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੰਦੇ ਤੇ ਪਿੰਡਾਂ ਦੇ ਵਿੱਚੋਂ ਉਹਨਾਂ ਦਾ ਭਜਾ ਕੇ ਤੇ ਉਹਨਾਂ ਦੀ ਪੂਰੀ ਰੇਸ ਚੈੱਕ ਕਰਾਂਗੇ। ਵਾਹਿਗੁਰੂ।
ਮੁਕਾਬਲਾ ਤਾਂ ਕਿਸੇ ਨਾਲ ਵੀ ਨਹੀਂ ਹੈਗਾ, ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਪਰ ਬਾਕੀ ਕੈਂਡੀਡੇਟਸ ਦਾ ਆਪਸ 'ਚ ਮੁਕਾਬਲਾ ਹੈਗਾ।
ਕੀ ਕੀ ਮੁੱਦੇ ਲੈ ਕੇ ਜਨਤਾ ਦੇ ਵਿੱਚ ਆ ਰਹੇ ਹੋ? ਕੀ ਲੋਕਾਂ ਦਾ ਰੁਝਾਨ ਹੈ? ਲਗਾਤਾਰ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ, ਕਿਸ ਤਰ੍ਹਾਂ ਦੇ?
ਬੀਜੇਪੀ ਦਾ ਵਿਰੋਧ ਐਕਚੁਅਲੀ ਪਾਰਟੀਆਂ ਵੱਲੋਂ ਕਰਵਾਇਆ ਜਾ ਰਿਹਾ ਹੈ। ਅਕਾਲੀ ਦਲ ਬੀਜੇਪੀ ਦਾ ਕਿਉਂਕਿ ਘਬਰਾਹਟ ਵਿੱਚ ਆਈ ਹੋਈ ਹੈ, ਇਸ ਕਰਕੇ ਸਾਡਾ ਵਿਰੋਧ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਡਿਸਰਪਟ ਕਰਨ ਦੀ ਕੋਸ਼ਿਸ਼ ਕਰਦੀ ਹੈ ਕੰਪੇਨ ਨੂੰ, ਪਰ ਉਹਦੇ ਚੋਂ ਸਫਲ ਨਹੀਂ ਹੋਣਗੇ।
ਮੈਮ, ਕਿਹੜੇ ਕਿਹੜੇ ਮੁੱਦੇ ਹੈ ਜੋ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਮੁੱਦਾ ਮੇਨਲੀ ਵਿਕਾਸ ਦਾ ਮੁੱਦਾ ਹੈ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਮੇਂ ਦੇ ਵਿੱਚ ਜਿੰਨਾ ਵੀ ਇਸ ਏਰੀਆ 'ਚ ਵਿਕਾਸ ਹੋਇਆ, ਸਾਰਾ ਬੀਜੇਪੀ ਗਵਰਨਮੈਂਟ ਨੇ ਕਰਾਇਆ ਹੈ। ਏਮਸ ਬੀਜੇਪੀ ਗਵਰਨਮੈਂਟ ਨੇ ਬਣਾਇਆ, ਸੈਂਟਰਲ ਯੂਨੀਵਰਸਿਟੀ ਬੀਜੇਪੀ ਗਵਰਨਮੈਂਟ ਨੇ ਬਣਾਈ ਹੈ, ਸੜਕਾਂ ਦਾ ਜਾਲ ਉਹਨਾਂ ਨੇ ਵਿਛਾਇਆ ਹੈ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਲੈ ਕੇ ਆਂਦੀਆਂ, ਘਰ ਘਰ ਜਿਹੜੀ ਰਾਸ਼ਨ ਦੀ ਸਕੀਮ ਹੈ ਉਹ ਸੈਂਟਰਲ ਗਵਰਨਮੈਂਟ ਦੀ ਹੈਗੀ ਹੈ। ਸੋ ਜੋ ਕੁਝ ਵੀ ਹੁਣ ਤੱਕ ਕੀਤਾ ਬੀਜੇਪੀ ਨੇ ਕੀਤਾ ਤੇ 2047 ਤੱਕ ਇੰਡੀਆ ਨੂੰ ਡਿਵੈਲਪ ਕੰਟਰੀ ਬਣਾਉਣਾ ਹੈ, ਇਹ ਮੁੱਦਾ ਹੈ।
ਬਠਿੰਡਾ ਦਾ ਗ੍ਰੀਨ ਸਕੂਲ ਦਾ ਕ੍ਰੈਡਿਟ ਹੈ, ਉਹ ਪਾਰਟੀਆਂ ਲੈ ਰਹੀਆਂ ਨੇ, ਕਹਿੰਦੇ ਏਮਸ ਅਸੀਂ ਲੈ ਕੇ ਆਏ ਹਾਂ, ਸੜਕਾਂ ਦਾ ਜਾਲ।
ਇਹ ਤੁਸੀਂ ਖੁਦ ਦੇਖ ਲਓ ਵੀ ਏਮਸ ਕੌਣ ਚਲਾ ਰਿਹਾ, ਕਿਹਨੇ ਬਣਾਇਆ। ਜਿਸ ਦਿਨ ਏਮਸ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਹਰਸਿਮਰਤ ਹੋਣੀ ਇਹ ਕਹਿ ਰਹੇ ਸੀਗੇ ਕਿ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਏਮਸ ਦਿੱਤਾ। ਹੁਣ ਉਹ ਕਹਿ ਰਹੇ ਆ ਕਿ ਮੋਦੀ ਜੀ ਨੇ ਨਹੀਂ ਦਿੱਤਾ, ਅਸੀਂ ਬਣਾਇਆ।